ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਲੋਕਾਂ ਦਾ ਉੱਧਾਰ ਕਰਦੇ ਹੋਏ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਹਬਸ ਦੇਸ਼ ਪਹੁੰਚੇ। ਇਸ ਦੇਸ਼ ਦਾ ਰਾਜਾ ਬੜਾ ਦੁਸ਼ਟ ਸੀ। ਜਿਹੜਾ ਵੀ ਕੋਈ ਹਿੰਦੂ ਇਸ ਦੇ ਰਾਜ ਵਿੱਚ ਚਲਿਆ ਜਾਂਦਾ ਸੀ, ਉਹਨੂੰ ਇਹ ਰਾਜਾ ਮਰਵਾ ਦਿੰਦਾ ਸੀ। guru nanak dev ji ਉਸ ਦੀ ਰਾਜਧਾਨੀ, ਜਿੱਥੇ ਉਹ ਆਪ ਰਹਿੰਦਾ ਸੀ, ਉਸ ਦੇ ਕੋਲ ਜਾ ਬੈਠੇ। ਸ਼ੀਘਰ ਹੀ ਆਕਾਸ਼ ਤੋਂ ਇੱਕ ਬਹੁਤ ਸੁੰਦਰ ਰੰਗ ਵਾਲਾ ਚੋਲਾ ਉਤਰਿਆ, ਜਿਸ ਉੱਪਰ ਅਨੇਕ ਭਾਸ਼ਾਵਾਂ ਦੇ ਅੱਖਰ ਲਿਖੇ ਹੋਏ ਸਨ। ਗੁਰੂ ਜੀ ਨੇ ਉਸ ਨੂੰ ਆਪਣੇ ਗਲ ਪਾ ਲਿਆ। ਤਦ ਗੁਰੂ ਜੀ ਨੂੰ ਸ਼ਹਿਰ ਦੇ ਲੋਕਾਂ ਨੇ ਵੇਖਿਆ ਤਾਂ ਉਹਨਾਂ ਨੇ ਰਾਜੇ ਨੂੰ ਜਾ ਦੱਸਿਆ ਕਿ ਬਾਹਰ ਇੱਕ ਫਕੀਰ ਆਇਆ ਹੈ, ਉਸ ਦੇ ਗਲ ਇੱਕ ਬੜਾ ਅਜੀਬ ਚੋਲਾ ਹੈ ਜੋ ਅੱਗੇ ਕਦੇ ਵੇਖਿਆ ਸੁਣਿਆ ਨਹੀਂ। ਉਸ ਉੱਪਰ ਕੁਰਾਨ ਦੇ 30 ਸਿਤਾਰੇ ਲਿਖੇ ਹੋਏ ਹਨ ਅਤੇ ਹੋਰ ਵੀ ਪੰਜ ਤਰ੍ਹਾਂ ਦੇ ਅੱਖਰ ਉਸ ਉੱਪਰ ਬੜੇ ਸੋਹਣੇ ਲਿਖੇ ਹੋਏ ਹਨ। ਰਾਜੇ ਨੇ ਉਸੇ ਸਮੇਂ ਆਪਣੇ ਵਜ਼ੀਰ ਨੂੰ ਬੁਲਾ ਕੇ ਕਿਹਾ ਕਿ ਬਾਹਰ ਇੱਕ ਫਕੀਰ ਬੈਠਾ ਹੈ, ਉਸ ਦੇ ਗਲ ਦਾ ਚੋਲਾ ਉਤਾਰ ਕੇ ਲੈ ਆਓ। ਵਜ਼ੀਰ ਨੇ ਗੁਰੂ ਜੀ ਦੇ ਕੋਲ ਆ ਕੇ ਆਖਿਆ, ਹੇ ਦਰਵੇਸ਼, ਇਹ ਚੋਲਾ ਉਤਾਰ ਦਿਓ, ਬਾਦਸ਼ਾਹ ਮੰਗਦਾ ਹੈ। ਜੇ ਹੁਕਮ ਨਾ ਮੰਨੋਗੇ ਤਾਂ ਬਾਦਸ਼ਾਹ ਬੜਾ ਦੁੱਖ ਦੇਵੇਗਾ। ਤਦ ਗੁਰੂ ਜੀ ਨੇ ਆਖਿਆ, ਜੇ ਲੈਂਦਾ ਹੈ ਤਾਂ ਲਾਹ ਲਓ। ਤਾਂ ਵਜ਼ੀਰ ਤੇ ਉਹਦੇ ਸਿਪਾਹੀਆਂ ਨੇ ਬਹੁਤ ਜ਼ੋਰ ਲਾਇਆ, ਪਰ ਚੋਲਾ ਗੁਰੂ ਜੀ ਦੇ ਗਲੋਂ ਨਾ ਲੱਥਾ, ਨਾ ਖਿੱਚਿਆ ਜਾਏ ਤੇ ਨਾ ਪਾਟੇ। ਇਹ ਗੱਲ ਵੇਖ ਕੇ ਸਾਰੇ ਲੋਕ ਹੈਰਾਨ ਹੋ ਗਏ। ਤੇ ਫਿਰ ਜਦ ਇਹ ਗੱਲ ਰਾਜੇ ਨੇ ਸੁਣੀ ਤਾਂ ਉਸਨੇ ਬੜੇ ਗੁੱਸੇ ਨਾਲ ਆਖਿਆ, ਹਿੰਦੂ ਜਾਪਦਾ ਹੈ, ਇਸ ਨੂੰ ਡੂੰਘੀ ਨਦੀ ਵਿੱਚ ਡੋਬ ਦਿਓ। ਤਾਂ ਵਜ਼ੀਰ ਨੇ ਆਣ ਕੇ ਗੁੱਸੇ ਨਾਲ ਗੁਰੂ ਜੀ ਨੂੰ ਫੜ ਕੇ ਨਦੀ ਵਿੱਚ ਸੁੱਟ ਦਿੱਤਾ। ਪਾਣੀ ਵਿੱਚ ਉਸ ਚੋਲੇ ਨੂੰ ਪਾਣੀ ਦੀ ਇੱਕ ਬੂੰਦ ਵੀ ਨਾ ਲੱਗੀ ਤੇ ਗੁਰੂ ਜੀ ਉਸ ਨਦੀ ਦੇ ਕਿਨਾਰੇ ਤੇ ਆ ਬੈਠੇ। ਫਿਰ ਵਜ਼ੀਰ ਨੇ ਰਾਜੇ ਨੂੰ ਆ ਕੇ ਦੱਸਿਆ ਕਿ ਉਹ ਫਕੀਰ ਡੁੱਬਣਾ ਨਹੀਂ ਹੈ, ਅਸਾਂ ਬਹੁਤ ਜ਼ੋਰ ਲਾਇਆ ਹੈ। ਤਦ ਰਾਜੇ ਨੇ ਆਖਿਆ, ਤੁਸੀਂ ਲੱਕੜਾਂ ਦਾ ਢੇਰ ਇਕੱਠਾ ਕਰਕੇ ਉਸ ਨੂੰ ਉਸ ਢੇਰ ਵਿੱਚ ਬਿਠਾ ਕੇ ਅੱਗ ਲਾ ਦਿਓ। ਜਦ ਵਜ਼ੀਰ ਨੇ ਇਸ ਤਰ੍ਹਾਂ ਹੀ ਲੱਕੜਾਂ ਦੇ ਢੇਰ ਵਿੱਚ ਗੁਰੂ ਜੀ ਨੂੰ ਸਾੜਨਾ ਚਾਹਿਆ ਤਾਂ ਗੁਰੂ ਜੀ ਜਿਉਂ ਦੇ ਤਿਉਂ ਹੀ ਬੈਠੇ ਰਹੇ, ਲੱਕੜਾਂ ਸੜ ਕੇ ਸੁਆਹ ਹੋ ਗਈਆਂ। ਜਦੋਂ ਰਾਜੇ ਨੇ ਇਹ ਖ਼ਬਰ ਸੁਣੀ ਤਾਂ ਉਹ ਗੁੱਸੇ ਨਾਲ ਬੋਲਿਆ, ਇਹ ਫਕੀਰ ਕੋਈ ਚੇਟਕ ਕਰਨ ਵਾਲਾ ਜਾਪਦਾ ਹੈ, ਮੇਰੇ ਸਾਹਮਣੇ ਇਸ ਨੂੰ ਪੱਥਰ ਮਾਰ-ਮਾਰ ਕੇ ਮਾਰ ਦਿਓ। ਤਦ ਲੋਕਾਂ ਨੇ ਵੇਖਦੇ-ਵੇਖਦੇ ਹੀ ਗੁਰੂ ਜੀ ਨੂੰ ਪੱਥਰਾਂ ਦੇ ਹੇਠਾਂ ਦੱਬ ਦਿੱਤਾ। ਰਾਜਾ ਇਸ ਤਰ੍ਹਾਂ ਗੁਰੂ ਜੀ ਨੂੰ ਪੱਥਰਾਂ ਹੇਠ ਵੇਖ ਕੇ ਆਪ ਘਰ ਨੂੰ ਚਲਾ ਗਿਆ ਕਿ ਹੁਣ ਇਹ ਆਪ ਹੀ ਮਰ ਜਾਏਗਾ। ਪਰ ਜਦ ਅਗਲੀ ਸਵੇਰ ਹੋਈ ਤਾਂ ਗੁਰੂ ਜੀ ਆਪਣੇ ਸਥਾਨ ਤੇ ਆਣ ਬਿਰਾਜੇ। ਲੋਕ ਗੁਰੂ ਜੀ ਨੂੰ ਵੇਖ ਕੇ ਬੜੇ ਹੈਰਾਨ ਹੋਏ ਤੇ ਰਾਜੇ ਨੂੰ ਜਾ ਦੱਸਿਆ ਕਿ ਫਕੀਰ ਆਪਣੇ ਦੋਹਾਂ ਸਾਥੀਆਂ ਕੋਲ ਸਹੀ ਸਲਾਮਤ ਬੈਠਾ ਹੈ। ਤਦ ਰਾਜੇ ਨੇ ਆਖਿਆ, ਹੇ ਖੁਦਾ, ਇਹ ਕੀ ਭੇਤ ਹੈ? ਮੰਤਰੀਆਂ ਨੇ ਕਿਹਾ, ਬਾਦਸ਼ਾਹ, ਇਹ ਖੁਦਾ ਦਾ ਰੂਪ ਹਨ, ਹੋਰ ਕਿਸੇ ਵਿੱਚ ਇਤਨੀ ਅਜ਼ਮਤ ਨਹੀਂ ਹੋ ਸਕਦੀ। ਇਹ ਕੋਈ ਬੰਦਗੀ ਕਰਨ ਵਾਲਾ ਕਾਮਲ ਫਕੀਰ ਹੈ, ਤੁਸੀਂ ਇਸ ਤੋਂ ਮਾਫ਼ੀ ਮੰਗ ਲਵੋ, ਨਹੀਂ ਤਾਂ ਕ੍ਰੋਧ ਕਰਕੇ ਇਹ ਸਾਰਾ ਨਗਰ ਹੀ ਭਸਮ ਨਾ ਕਰ ਦੇਵੇ। ਮੰਤਰੀਆਂ ਦੀ ਇਹ ਗੱਲ ਸੁਣ ਕੇ ਰਾਜਾ ਬੜਾ ਡਰਿਆ ਤੇ ਗੁਰੂ ਜੀ ਦੇ ਚਰਨਾਂ ਤੇ ਆ ਪਿਆ। ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ, ਮੈਂ ਬਹੁਤ ਭੁੱਲਾਂ ਕੀਤੀਆਂ ਹਨ, ਮੈਨੂੰ ਬਖਸ਼ ਦਿਓ, ਆਪ ਬਖਸ਼ਣਹਾਰ ਹੋ, ਫੇਰ ਮੈਂ ਅਜਿਹਾ ਕਦੇ ਨਹੀਂ ਕਰਾਂਗਾ। ਉਸ ਦੀ ਦੀਨਤਾ ਵੇਖ ਕੇ ਗੁਰੂ ਜੀ ਨੇ ਆਖਿਆ, ਹੇ ਰਾਜਨ, ਜੇ ਤੂੰ ਮਨੁੱਖਾਂ ਨੂੰ ਮਾਰਨਾ ਛੱਡ ਦੇਵੇਂ ਤਾਂ ਤੂੰ ਬਖਸ਼ਿਆ ਜਾ ਸਕਦਾ ਹੈ। ਜੇ ਤੂੰ ਇਹ ਨਹੀਂ ਕਰੇਂਗਾ ਤਾਂ ਤੂੰ ਨਰਕਾਂ ਵਿੱਚ ਪੈ ਕੇ ਬਹੁਤ ਦੁੱਖ ਪਾਵੇਂਗਾ। ਰਾਜੇ ਨੇ ਕਿਹਾ, ਮਹਾਰਾਜ, ਜਦ ਦੇ ਤੁਹਾਡੇ ਚਰਨ ਪਰਸੇ ਹਨ, ਮੇਰੇ ਹੱਥ ਵਿੱਚ ਇੱਕ ਤੀਲਾ ਤੋੜਨ ਦੀ ਤਾਕਤ ਵੀ ਨਹੀਂ ਰਹੀ। ਹੁਣ ਮੈਂ ਕਿਸੇ ਮਨੁੱਖ ਨੂੰ ਨਹੀਂ ਮਾਰਾਂਗਾ ਤੇ ਜੋ ਹੁਕਮ ਕਰੋਗੇ ਉਹੀ ਮੈਂ ਕਰਾਂਗਾ। ਤਦ ਗੁਰੂ ਜੀ ਨੇ ਕਿਹਾ, ਜੇ ਤੂੰ ਸਾਡਾ ਹੁਕਮ ਮੰਨਣਾ ਹੈ ਤਾਂ ਸਤਿਨਾਮ ਦਾ ਸਿਮਰਨ ਕਰਿਆ ਕਰ ਤੇ ਇੱਕ ਧਰਮਸ਼ਾਲਾ ਬਣਾ ਕੇ ਸਤਸੰਗ ਕਰਿਆ ਕਰ ਅਤੇ ਖੁਦਾ ਦੇ ਨਾਮ ਤੇ ਲੰਗਰ ਕਰਕੇ ਗਰੀਬਾਂ ਨੂੰ ਛਕਾਇਆ ਕਰ, ਦੇਸ਼ ਵਿੱਚ ਕੋਈ ਭੁੱਖਾ ਨਾ ਰਹੇ। ਰਾਜੇ ਨੇ ਗੁਰੂ ਜੀ ਦਾ ਕਹਿਣਾ ਮੰਨ ਕੇ ਇਸ ਤਰ੍ਹਾਂ ਦੀ ਧਾਰਨਾ ਧਾਰ ਲਈ ਤੇ ਗੁਰੂ ਜੀ ਦਾ ਸਿੱਖ ਬਣ ਗਿਆ। ਕੁਝ ਦਿਨ ਇੱਥੇ ਨਾਮ ਸਿਮਰਨ ਦਾ ਉਪਦੇਸ਼ ਦੇ ਕੇ ਗੁਰੂ ਜੀ ਅੱਗੇ ਨੂੰ ਚੱਲ ਪਏ। ਭਾਈ ਬਾਲਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਆਖਿਆ ਕਿ ਮੇਰਾ ਦਿਲ ਕਰਦਾ ਹੈ ਕਿ ਮੈਂ ਉਹ ਪੁਲ ਵੇਖਾਂ ਜਿਹੜਾ ਰਾਮਚੰਦਰ ਜੀ ਨੇ ਸਾਗਰ ਉੱਤੇ ਪੱਥਰ ਤਾਰ ਕੇ ਬਣਾਇਆ ਸੀ ਤੇ ਲੰਕਾ ਵਿੱਚ ਰਾਵਣ ਨੂੰ ਮਾਰ ਕੇ ਸੀਤਾ ਲਿਆਂਦੀ ਸੀ। ਗੁਰੂ ਜੀ ਨੇ ਕਿਹਾ, ਬਾਲਾ, ਤੇਰੀ ਗੱਲ ਅਸਾਂ ਨਹੀਂ ਮੋੜਨੀ। ਤੇ ਫਿਰ ਗੁਰੂ ਜੀ ਚੱਲ ਪਏ ਅਤੇ ਪਲ ਭਰ ਵਿੱਚ ਹੀ ਸਮੁੰਦਰ ਦੇ ਕਿਨਾਰੇ ਪਹੁੰਚ ਗਏ। ਜਿੱਥੇ ਰਾਮਚੰਦਰ ਜੀ ਨੇ ਪੁਲ ਬਣਵਾਇਆ ਸੀ, ਉੱਥੇ ਇੱਕ ਸ਼ਿਵਲਿੰਗ ਸਥਾਪਿਤ ਸੀ। ਭਾਈ ਮਰਦਾਨੇ ਜੀ ਨੇ ਸ਼ਿਵਲਿੰਗ ਵੇਖ ਕੇ ਆਖਿਆ, ਗੁਰੂ ਜੀ, ਇਹ ਸ਼ਿਵਲਿੰਗ ਇੱਥੇ ਕਿਉਂ ਸਥਾਪਿਤ ਹੈ? ਇਸ ਦਾ ਪ੍ਰਸੰਗ ਮੈਨੂੰ ਸੁਣਾਓ। ਗੁਰੂ ਜੀ ਨੇ ਦੱਸਿਆ, ਮਰਦਾਨਿਆ, ਇੱਥੇ ਜਦ ਰਾਮਚੰਦਰ ਜੀ ਬਾਂਦਰਾਂ ਦੀ ਸੈਨਾ ਲੈ ਕੇ ਆਏ ਸਨ ਤਾਂ ਸਾਗਰ ਤੋਂ ਪਾਰ ਜਾਣ ਵਾਸਤੇ ਇੱਕ ਪੁਲ ਬੰਨ੍ਹਣ ਲੱਗੇ। ਤਦ ਰਾਮਚੰਦਰ ਜੀ ਨੇ ਪਹਿਲਾਂ ਸ਼ਿਵ ਜੀ ਦੀ ਪੂਜਾ ਕਰਕੇ ਫਿਰ ਪੁਲ ਬੰਨ੍ਹਣਾ ਆਰੰਭ ਕੀਤਾ ਸੀ। ਉਸ ਸਮੇਂ ਤੋਂ ਇੱਥੇ ਇਹ ਸ਼ਿਵਲਿੰਗ ਸਥਾਪਿਤ ਹੈ। ਪੁਲ ਬੰਨ੍ਹ ਕੇ ਰਾਮਚੰਦਰ ਜੀ ਨੇ ਲੰਕਾ ਉੱਪਰ ਚੜ੍ਹਾਈ ਕਰਕੇ ਰਾਵਣ ਨੂੰ ਮਾਰਿਆ ਸੀ। ਇਹ ਸੁਣ ਕੇ ਭਾਈ ਮਰਦਾਨੇ ਜੀ ਨੇ ਆਖਿਆ, ਗੁਰੂ ਜੀ, ਰਾਮਚੰਦਰ ਜੀ ਨੇ ਲੰਕਾ ਤੇ ਚੜ੍ਹਾਈ ਕਿਉਂ ਕੀਤੀ ਤੇ ਰਾਵਣ ਨੂੰ ਕਿਉਂ ਮਾਰਿਆ? ਇਹ ਮੇਰਾ ਸੰਸਾ ਵੀ ਨਿਰਵਰਤ ਕਰੋ। ਗੁਰੂ ਜੀ ਨੇ ਕਿਹਾ, ਮਰਦਾਨਿਆ, ਇੱਕ ਰਾਜਾ ਦਸ਼ਰਥ ਅਯੋਧਿਆ ਦਾ ਰਾਜਾ ਹੋਇਆ ਹੈ। ਉਸ ਦੀਆਂ ਤਿੰਨ ਰਾਣੀਆਂ ਸਨ, ਕੌਸ਼ਲਿਆ, ਕੈਕਈ ਤੇ ਸੁਮਿਤਰਾ। ਇਹਨਾਂ ਰਾਣੀਆਂ ਵਿੱਚੋਂ ਚਾਰ ਪੁੱਤਰ ਹੋਏ। ਕੌਸ਼ਲਿਆ ਤੋਂ ਰਾਮਚੰਦਰ ਹੋਇਆ, ਕੈਕਈ ਦੇ ਘਰ ਭਰਤ ਹੋਇਆ ਤੇ ਸੁਮਿਤਰਾ ਦੇ ਘਰ ਲਛਮਣ ਤੇ ਸ਼ਤਰੂਧਨ ਹੋਏ। ਸਮਾਂ ਪਾ ਕੇ ਰਾਜਾ ਦਸ਼ਰਥ ਜਦ ਆਪਣੇ ਵੱਡੇ ਪੁੱਤਰ ਰਾਮ ਨੂੰ ਰਾਜ ਦੇਣ ਲੱਗਾ ਤਾਂ ਕੈਕਈ ਨੇ ਰਾਜੇ ਤੋਂ ਜੋ ਤਿੰਨ ਵਚਨ ਲਏ ਹੋਏ ਸਨ, ਉਹਨਾਂ ਕਰਕੇ ਰਾਜੇ ਨੂੰ ਮਜਬੂਰ ਕਰਕੇ ਰਾਮਚੰਦਰ ਨੂੰ 14 ਸਾਲਾਂ ਦਾ ਬਨਵਾਸ ਤੇ ਆਪਣੇ ਪੁੱਤਰ ਭਰਤ ਨੂੰ ਰਾਜ। ਪਿਤਾ ਦੀ ਆਗਿਆ ਮੰਨ ਕੇ ਰਾਮਚੰਦਰ ਜੀ ਸੀਤਾ ਤੇ ਲਛਮਣ ਨਾਲ ਬਨਵਾਸ ਨੂੰ ਚਲੇ ਗਏ। ਬਨਵਾਸ ਵਿੱਚ ਰਾਵਣ ਦੀ ਭੈਣ ਸੁਪਣਖਾ ਨੇ ਲਛਮਣ ਨੂੰ ਆਪਣੇ ਨਾਲ ਵਿਆਹ ਕਰਨ ਵਾਸਤੇ ਕਿਹਾ ਤਾਂ ਲਛਮਣ ਨੇ ਉਸ ਦੀ ਇਹ ਗੱਲ ਨਾ ਮੰਨੀ। ਤਦ ਸੁਪਣਖਾ ਲਛਮਣ ਨੂੰ ਬਹੁਤ ਤੰਗ ਕਰਨ ਲੱਗੀ ਤਾਂ ਲਛਮਣ ਨੇ ਗੁੱਸੇ ਨਾਲ ਸੁਪਣਖਾ ਦਾ ਨੱਕ ਵੱਢ ਦਿੱਤਾ। ਤਾਂ ਸੁਪਣਖਾ ਨੇ ਆਪਣੇ ਭਾਈ ਰਾਵਣ ਨੂੰ ਜਾ ਕੇ ਦੱਸਿਆ ਤਾਂ ਰਾਵਣ ਆਪਣੀ ਭੈਣ ਦਾ ਬਦਲਾ ਲੈਣ ਵਾਸਤੇ ਜੋਗੀ ਦਾ ਭੇਖ ਬਣਾ ਕੇ ਸੀਤਾ ਨੂੰ ਜੰਗਲ ਵਿੱਚੋਂ ਚੁਰਾ ਕੇ ਲੰਕਾ ਵਿੱਚ ਲੈ ਗਿਆ। ਤਦ ਰਾਮਚੰਦਰ ਜੀ ਨੇ ਸੀਤਾ ਨੂੰ ਵਾਪਸ ਲਿਆਉਣ ਵਾਸਤੇ ਬਾਂਦਰਾਂ ਦੀ ਸੈਨਾ ਇਕੱਠੀ ਕਰਕੇ ਸਮੁੰਦਰ ਉੱਤੇ ਪੁਲ ਬਣਾਇਆ ਤੇ ਰਾਵਣ ਨੂੰ ਮਾਰ ਕੇ ਸੀਤਾ ਨੂੰ ਵਾਪਸ ਲਿਆ ਕੇ ਅਯੋਧਿਆ ਵਿੱਚ ਕਈ ਸਾਲ ਰਾਮ ਰਾਜ ਕਰਕੇ ਪਰਜਾ ਦੀ ਪਾਲਣਾ ਕੀਤੀ। ਫਿਰ ਭਾਈ ਮਰਦਾਨੇ ਜੀ ਨੇ ਪੁੱਛਿਆ, ਮਹਾਰਾਜ, ਲੰਕਾ ਨੂੰ ਉਸ ਪੁਲ ਉੱਤੇ ਲੰਘ ਕੇ ਚੱਲੋ ਜਿਹੜਾ ਰਾਮਚੰਦਰ ਜੀ ਨੇ ਬਣਵਾਇਆ ਸੀ। ਗੁਰੂ ਜੀ ਨੇ ਆਖਿਆ, ਉਹ ਪੁਲ ਰਾਮਚੰਦਰ ਜੀ ਨੇ ਲੰਕਾ ਤੋਂ ਵਾਪਸ ਆਣ ਕੇ ਤੋੜ ਦਿੱਤਾ ਸੀ। ਹੁਣ ਅਸੀਂ ਪਰਮਾਤਮਾ ਦਾ ਨਾਮ ਲੈ ਕੇ ਸਮੁੰਦਰ ਤੋਂ ਪਾਰ ਲੰਘਾਂਗੇ। ਇਹ ਆਖ ਕੇ ਗੁਰੂ ਜੀ ਸਮੁੰਦਰ ਉੱਤੇ ਇਸ ਤਰ੍ਹਾਂ ਚੱਲ ਪਏ ਜਿਵੇਂ ਜ਼ਮੀਨ ਉੱਤੇ ਚੱਲੀਦਾ ਹੈ। ਜਦ ਅੱਧ ਵਿਚਕਾਰ ਪਹੁੰਚ ਗਏ ਤਾਂ ਇੱਕ ਵੱਡਾ ਮੱਛ ਵੇਖ ਕੇ ਗੁਰੂ ਜੀ ਉਸ ਦੇ ਸਿਰ ਉੱਤੇ ਤੇ ਭਾਈ ਬਾਲਾ ਅਤੇ ਮਰਦਾਨਾ ਜੀ ਮੱਛ ਦੀ ਪਿੱਠ ਉੱਪਰ ਖੜ੍ਹੇ ਹੋ ਗਏ। ਭਾਈ ਮਰਦਾਨਾ ਜੀ ਹੈਰਾਨ ਹੋ ਕੇ ਕਹਿਣ ਲੱਗਾ, ਗੁਰੂ ਜੀ, ਇਸ ਮੱਛ ਨੇ ਤੁਹਾਡੇ ਪ੍ਰਭਾਵ ਕਰਕੇ ਸਾਨੂੰ ਨਹੀਂ ਖਾਧਾ, ਨਹੀਂ ਤਾਂ ਇਹ ਸਾਨੂੰ ਦਾਣੇ ਵਾਂਗ ਸਾਬਤ ਹੀ ਨਿਗਲ ਲੈਂਦਾ। ਗੁਰੂ ਜੀ ਨੇ ਆਖਿਆ, ਮਰਦਾਨਿਆ, ਸੰਸਾ ਨਾ ਕਰ, ਚੁੱਪ ਕਰਕੇ ਚਲਿਆ ਆ। ਜਦ ਗੁਰੂ ਜੀ ਦੇ ਚਰਨ ਮੱਛ ਦੇ ਸਿਰ ਤੇ ਲੱਗੇ ਤਾਂ ਉਸਨੂੰ ਬੋਲਣ ਦੀ ਸਮਰੱਥਾ ਹੋ ਗਈ। ਉਸਨੇ ਕਿਹਾ, ਮਹਾਰਾਜ, ਮੇਰਾ ਉੱਧਾਰ ਕਰੋ। ਗੁਰੂ ਜੀ ਨੇ ਪੁੱਛਿਆ, ਤੂੰ ਕੌਣ ਹੈ? ਇਹ ਮੱਛ ਦੀ ਜੂਨ ਕਿਸ ਤਰ੍ਹਾਂ ਪਾਈ ਹੈ? ਤਾਂ ਮੱਛ ਨੇ ਦੀਨ ਹੋ ਕੇ ਦੱਸਿਆ ਕਿ ਮੈਂ ਜਨਕ ਰਾਜੇ ਦੇ ਸਮੇਂ ਪਾਣੀ ਵਿੱਚ ਖੜੋ ਕੇ ਇੱਕ ਸਾਲ ਕਠਨ ਤਪ ਕੀਤਾ ਸੀ। ਇੱਕ ਦਿਨ ਉੱਥੇ ਰਾਜਾ ਜਨਕ ਆ ਗਏ। ਉਹਨੇ ਮੈਨੂੰ ਕਿਹਾ, ਤੇਰੀ ਕਠਿਨ ਤਪੱਸਿਆ ਪੂਰੀ ਹੋ ਗਈ ਹੈ, ਹੁਣ ਤੂੰ ਸਤਸੰਗ ਕਰਿਆ ਕਰ ਤੇ ਸੇਵਾ ਕਰਿਆ ਕਰ। ਮੈਂ ਆਖਿਆ, ਮੈਂ ਇੱਕ ਸਾਲ ਹੋਰ ਤਪੱਸਿਆ ਕਰਾਂਗਾ ਤਾਂ ਮੇਰਾ ਤਪ ਨਿਰਵਿਘਨ ਪੂਰਾ ਹੋਵੇਗਾ। ਇਹ ਗੱਲ ਸੁਣ ਕੇ ਰਾਜੇ ਜਨਕ ਨੇ ਕਿਹਾ, ਤੂੰ ਮੇਰੀ ਗੱਲ ਨਹੀਂ ਮੰਨੀ, ਇਸ ਕਰਕੇ ਤੂੰ ਪਾਣੀ ਵਿੱਚ ਰਹਿਣ ਵਾਲਾ ਇੱਕ ਵੱਡਾ ਜੀਵ ਹੋਵੇਗਾ। ਜਨਕ ਦਾ ਵਚਨ ਸੁਣ ਕੇ ਮੈਂ ਬਹੁਤ ਡਰ ਗਿਆ ਤੇ ਬੇਨਤੀ ਕੀਤੀ, ਮਹਾਰਾਜ, ਮੇਰਾ ਇਸ ਜੂਨ ਤੋਂ ਉੱਧਾਰ ਕਿਵੇਂ ਹੋਵੇਗਾ? ਜਨਕ ਨੇ ਕਿਹਾ, ਕਲਯੁਗ ਵਿੱਚ ਜਦ ਗੁਰੂ ਨਾਨਕ ਅਵਤਾਰ ਧਰਨਗੇ ਤਾਂ ਉਹਨਾਂ ਦੇ ਚਰਨ ਛੂਹਣ ਨਾਲ ਤੇਰਾ ਇਸ ਸਰਾਪ ਦਾ ਅੰਤ ਹੋਵੇਗਾ। ਮੈਂ ਪੁੱਛਿਆ ਕਿ ਮੈਨੂੰ ਕਿਸ ਤਰ੍ਹਾਂ ਪਤਾ ਲੱਗੇਗਾ ਕਿ ਇਹ ਗੁਰੂ ਨਾਨਕ ਜੀ ਹਨ? ਜਨਕ ਨੇ ਕਿਹਾ, ਚਰਨ ਛੂਹਣ ਨਾਲ ਤੈਨੂੰ ਬੋਲਣ ਤੇ ਸੁਣਨ ਦੀ ਸੋਝੀ ਹੋ ਜਾਏਗੀ। ਸੋ ਆਪ ਗੁਰੂ ਨਾਨਕ ਹੋ, ਮੇਰਾ ਉੱਧਾਰ ਕਰ ਦਿਓ, ਮੈਂ ਤੁਹਾਡੀ ਸ਼ਰਨ ਆਇਆ ਹਾਂ। ਗੁਰੂ ਜੀ ਨੇ ਆਖਿਆ, ਤੇਰੀ ਉਮਰ ਅਜੇ 8 ਪਹਿਰ ਬਾਕੀ ਹੈ, ਤਦ ਤੱਕ ਤੂੰ ਸਤਿਨਾਮ ਦਾ ਸਿਮਰਨ ਕਰ, ਤੇਰਾ ਉੱਧਾਰ ਕਰਕੇ ਹੀ ਅਸੀਂ ਅੱਗੇ ਜਾਵਾਂਗੇ। ਜਦ ਅੱਠ ਪਹਿਰ ਸਿਮਰਨ ਕਰਨ ਪਿੱਛੋਂ ਮੱਛ ਦੀ ਦੇਹੀ ਛੁੱਟ ਗਈ ਤਾਂ ਉਹ ਗੁਰੂ ਜੀ ਦੀ ਉਸਤਤ ਕਰਦਾ ਹੋਇਆ ਬੈਕੁੰਠ ਨੂੰ ਚਲਿਆ ਗਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਸਾਖੀ ਨੂੰ ਲਾਈਕ ਕਰਨਾ, ਆਪਣੇ ਯਾਰਾਂ ਮਿੱਤਰਾਂ ਦੋਸਤਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ ਗੁਰੂ ਨਾਨਕ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।